ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਸਤਿ ਸ਼੍ਰੀ ਅਕਾਲ ਜੀ। ਹੁਣ ਫਿਰ ਮੈਂ ਖਿਡੌਣੇ ਨਹੀਂ ਲੈ ਕੇ ਦੇਣਾ। ਹੁਣ ਮੈਂ ਵਲੌਗ ਬਣਾ ਲਾਂ, ਬੋਲੋਗੇ ਤਾਂ ਨਹੀਂ? ਓਕੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਅੱਜ ਅਸੀਂ ਚੱਲੇ ਆ ਗੁਰਦੁਆਰਾ ਸਾਹਿਬ। ਉਹ ਬਹੁਤ ਹੀ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਜਿਹੜੇ ਤਾਂ ਸਾਡੇ ਨੇੜੇ ਤੇੜੇ ਦੇ ਰਹਿੰਦੇ ਨੇ, ਸਮਰਾਲੇ ਦੇ ਲਾਗੇ, ਕਾਫੀ ਲੋਕਾਂ ਨੂੰ ਗੁਰਦੁਆਰਾ ਸਾਹਿਬ ਬਾਰੇ ਪਤਾ ਆ, ਪਰ ਜਿਹੜੇ ਥੋੜੇ ਜਿਹੇ ਦੂਰ ਰਹਿੰਦੇ ਨੇ ਉਹਨਾਂ ਨੂੰ ਸ਼ਾਇਦ ਇਹ ਗੁਰਦੁਆਰਾ ਸਾਹਿਬ ਬਾਰੇ ਨਹੀਂ ਪਤਾ ਹੋਊਗਾ। ਸੋ ਅਸੀਂ ਚੱਲੇ ਆ ਝਾੜ ਸਾਹਿਬ। ਇਹ ਵੀ ਇਤਿਹਾਸਿਕ ਗੁਰਦੁਆਰਾ ਸਾਹਿਬ ਆ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਤੁਹਾਨੂੰ ਜਾ ਕੇ ਦਿਖਾਉਂਦੇ ਆ ਕੀ ਉੱਥੋਂ ਦੀ ਹਿਸਟਰੀ ਆ, ਕੀ ਉੱਥੋਂ ਦਾ ਇਤਿਹਾਸ ਹੈਗਾ ਆ, ਜਾਂ ਫਿਰ ਉੱਥੇ ਮਤਲਬ ਕਿਹੜੇ ਕਿਹੜੇ ਗੁਰੂ ਘਰ ਨੇ ਜਿਹੜੇ ਬਣੇ ਹੋਏ ਨੇ ਔਰ ਕਿਹੜੇ ਮਹਾਂਪੁਰਖਾਂ ਨੇ ਉੱਥੇ ਜਿਹੜੀ ਸੇਵਾ ਆ ਉਹ ਕੀਤੀ ਹੋਈ ਆ। ਤਾਂ ਮੈਂ ਤੁਹਾਨੂੰ ਦਿਖਾਉਂਦੀ ਆ ਤੇ ਚੱਲਦੇ ਆ ਜੀ ਅੱਗੇ, ਫਿਰ ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ। ਕਿਉਂਕਿ ਬਹੁਤ ਜ਼ਿਆਦਾ ਗਰਮੀ ਸੀਗੀ ਦਿਨ 'ਚ, ਤਾਂ ਹੁਣ ਸ਼ਾਮ ਨੂੰ ਚੱਲਿਆ, ਥੋੜਾ ਮੌਸਮ ਠੀਕ ਹੋਇਆ ਆ, ਠੰਡਕ ਜੀ ਆ, ਤੇ ਹੁਣ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਗੁਰਦੁਆਰਾ ਸਾਹਿਬ।
ਚਮਕੌਰ ਦੀ ਗੜੀ ਤੋਂ ਆਉਂਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਜਾਂਦੇ ਹੋਏ ਇਸ ਸਥਾਨ ਤੇ ਰੁਕੇ ਸੀ ਤੇ ਝਾੜ ਥੱਲੇ ਆਰਾਮ ਕੀਤਾ ਸੀ। ਸੋ ਇਸ ਗੁਰੂ ਘਰ ਦਾ ਨਾਮ ਹੈ ਝਾੜ ਸਾਹਿਬ। ਸੋ ਇਸ ਪਿੰਡ ਦਾ ਨਾਮ ਵੀ ਝਾੜ ਸਾਹਿਬ ਪੈ ਗਿਆ ਹੈ। ਤਾਂ ਗੁਰੂ ਜੀ ਨੇ ਇੱਥੇ ਆਰਾਮ ਕੀਤਾ ਸੀ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ। ਸੱਥਰ ਚੰਗਾ, ਪਟ ਖੇੜਿਆਂ ਦਾ ਰਹਿਣਾ, ਪਟ ਖੇੜਿਆਂ ਦਾ ਰਹਿਣਾ।
ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ ਨੂੰ।
ਫਿਰ ਅਸੀਂ ਦਰਬਾਰ ਸਾਹਿਬ ਅੰਦਰ ਮੱਥਾ ਟੇਕਣ ਤੋਂ ਬਾਅਦ ਬਾਬਾ ਪਿਆਰਾ ਸਿੰਘ ਜੀ ਦੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਚੱਲ ਗਏ। ਬਾਬਾ ਪਿਆਰਾ ਸਿੰਘ ਜੀ ਨੇ ਇੱਥੇ ਕਾਫੀ ਟਾਈਮ ਸੇਵਾ ਕੀਤੀ ਹੈ, ਉਹਨਾਂ ਦਾ ਗੁਰੂ ਘਰ ਬਣਿਆ ਹੋਇਆ ਹੈ।
ਸ਼ਲੋਕ ਮਹਲਾ ਪਹਿਲਾ।
ਅਨਕ ਭਗਤ ਬਨ ਨਿਤ ਬੈਠੈ, ਚਰਨ ਕਮਲ ਹਿਰਦੈ ਸਿਮਰੈ, ਸਦ ਬਲਿਹਾਰੀ ਸਤਿਗੁਰੂ ਆਪਣੇ। ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪ ਮਾਨੇ।
ਜਿਤ ਬੈ ਪਰਮ ਕਮਾਲ ਮਨ ਤੇ ਨਾਗ ਅਨੇਕ ਅਸੰਖਾ। ਕਿਤ ਤੇਰੇ ਬਾਵਨ ਹਾਰ, ਕਿਤ ਤੇਰੇ ਰਾਗ ਪਰੀ ਤੋਂ ਕਹੀਐ। ਕਿਤ ਤੇਰੇ ਗਾਵਨ ਹਾਰ, ਗਾਵ ਤੁਧ ਪਵਨ ਪਾਣੀ ਕਰ। ਤਬ ਅੜ ਧਰਮ ਦਵਾਰ। ਜੋ ਸੇਵੇ ਜੋ ਸੇਵੇ ਤੁਮ ਜੀ, ਜਨ ਨਾਨਕ ਜਿਨ ਕੁਰਬਾਣਾ।
ਇਹ ਹੈਗਾ ਹੈ ਮੰਮੀ ਦਾ ਕਾਲਜ। ਮੰਮੀ ਮੇਰੇ ਇੱਥੇ ਪੜ੍ਹੇ ਨੇ ਤੇ ਮੈਂ ਵੀ ਇੱਥੇ ਹੀ ਪੜ੍ਹੀ ਹਾਂ, ਪਰ ਮੇਰਾ ਹੁਣ ਕਾਲਜ ਜਿਹੜਾ ਹੈਗਾ ਹੁਣ ਬਾਹਰ ਬਣ ਗਿਆ। ਪਹਿਲਾਂ ਇੱਥੇ ਹੁੰਦਾ ਸੀ ਮੰਮਾ ਦਾ ਕਾਲਜ।
ਆਹ ਆਂਵਲੇ ਦਾ ਦਰਖਤ ਹੈ ਜਿੱਥੇ ਬਾਬਾ ਪਿਆਰਾ ਸਿੰਘ ਜੀ ਬੈਠਿਆ ਕਰਦੇ ਸੀ ਤੇ ਆਰਾਮ ਕਰਿਆ ਕਰਦੇ ਸੀ ਸੇਵਾ ਕਰਦੇ ਹੋਏ। ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਮੈਂ ਪਹੁੰਚੀ ਆਪਣੇ ਕਾਲਜ ਕੋਲ। ਆਲਮੋਸਟ ਮੈਂ 12-13 ਸਾਲ ਬਾਅਦ ਆਪਣੇ ਕਾਲਜ ਸਾਹਮਣੇ ਗਈ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆਪਣੇ ਕਾਲਜ ਜਾ ਕੇ।
ਅਸੀਂ ਆ ਗਏ ਸੀ ਗੁਰੂ ਘਰ ਤੋਂ ਵਾਪਸ। ਬਹੁਤ ਵਧੀਆ ਦਰਸ਼ਨ ਹੋ ਗਏ। ਬਹੁਤ ਟਾਈਮ ਬਾਅਦ ਗਈ, ਮੈਨੂੰ ਵਧੀਆ ਲੱਗਿਆ ਆਪਣੇ ਕਾਲਜ ਮੂਹਰੇ ਜਾ ਕੇ ਵੀ ਇੰਨੇ ਸਾਲਾਂ ਬਾਅਦ। ਤੇ ਆਲਮੋਸਟ 10-12 ਸਾਲ ਬਾਅਦ ਮੈਂ ਗਈ ਸੀ ਆਪਣੇ ਕਾਲਜ ਮੂਹਰੇ ਵੀ ਤੇ ਉੱਥੇ ਮੱਥਾ ਟੇਕਿਆ ਤੇ ਵਧੀਆ ਦਰਸ਼ਨ ਹੋ ਗਿਆ। I hope ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ। ਤੇ ਮਿਲਦੀ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ।